ਗ੍ਰਾਮ ਪੰਚਾਇਤ ਤਲਵੰਡੀ ਚੌਧਰੀਆਂ ਵਿਖੇ ਮੱਛਰ ਮਾਰਨ ਵਾਲੀ ਦਵਾਈ ਦਾ ਛਿੜਕਾਅ ਕੀਤਾ ਗਿਆ। ਗੱਲਬਾਤ ਦੌਰਾਨ ਸਰਪੰਚ ਬਲਵਿੰਦਰ ਸਿੰਘ ਲੱਡੂ ਨੇ ਆਖਿਆ ਕਿ ਲਗਭਗ 45 ਦਿਨਾਂ ਤੋਂ ਪੈ ਰਹੇ ਮੀਂਹ ਕਾਰਨ ਮੱਛਰ ਦੀ ਪੈਦਾਵਾਰ ਬਹੁਤ ਹੋ ਗਈ ਹੈ। ਮੱਛਰ ਕਾਰਨ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਣ ਦਾ ਖਦਸ਼ਾ ਹੈ। ਇਸ ਕਰਕੇ ਤਲਵੰਡੀ ਚੌਧਰੀਆਂ ਦੇ ਗਲੀਆਂ ਮੁਹੱਲਿਆਂ ਵਿੱਚ ਮੱਛਰ ਮਾਰਨ ਵਾਲੀ ਦਵਾਈ ਦਾ ਲਗਾਤਾਰ 2 ਦਿਨ ਛਿੜਕਾਅ ਕੀਤਾ ਜਾਵੇਗਾ। ਉਹਨਾਂ ਅੱਗੇ ਦੱਸਿਆ ਕਿ ਤਲਵੰਡੀ ਚੌਧਰੀਆਂ ਵਿੱਚ ਪੰਚਾਇਤੀ ਚੋਣਾਂ ਹੋਣ ਦੇ ਤੁਰੰਤ ਬਾਅਦ ਵਿਕਾਸ ਕਾਰਜਾਂ ਦੇ ਕੰਮ ਸ਼ੁਰੂ ਕਰ ਦਿੱਤੇ ਸਨ, ਪਰ ਬਾਰਿਸ਼ਾਂ ਜ਼ਿਆਦਾ ਹੋਣ ਕਾਰਨ ਕਾਫੀ ਕੰਮ ਰੁਕ ਗਏ। ਤਲਵੰਡੀ ਚੌਧਰੀਆਂ ਦਾ ਸਭ ਤੋਂ ਮੁੱਖ ਕੰਮ ਸੀਵਰੇਜ ਦੇ ਗੰਦੇ ਪਾਣੀ ਦਾ ਮਾਮਲਾ ਸਾਹਮਣੇ ਆ ਰਿਹਾ ਹੈ, ਜੋ ਮੀਂਹ ਬੰਦ ਹੋਣ ਦੇ ਤੁਰੰਤ ਸ਼ੁਰੂ ਕਰ ਦਿੱਤਾ ਜਾਵੇਗਾ। ਗ੍ਰਾਮ ਪੰਚਾਇਤ ਤਲਵੰਡੀ ਚੌਧਰੀਆਂ ਵੱਲੋਂ ਜੋ ਵਿਕਾਸ ਕਾਰਜਾਂ ਕੰਮ ਕੀਤੇ ਗਏ ਹਨ, ਉਹਨਾਂ ਦਾ ਵੀ ਸਰਪੰਚ ਬਲਵਿੰਦਰ ਸਿੰਘ ਲੱਡੂ ਨੇ ਵਿਸਥਾਰ ਸਹਿਤ ਜਾਣਕਾਰੀ ਦਿੱਤੀ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਕੀ ਨਾਮ ਹੈ ਜੀ?
ਬਲਵਿੰਦਰ ਸਿੰਘ, ਸਰਪੰਚ ਤਲਵੰਡੀ ਚੌਧਰੀਆਂ।
ਅੱਜ ਜਿਹੜਾ ਧੂੰਆਂ ਜਿਹਾ ਕੀਤਾ ਜਾ ਰਿਹਾ, ਇਹ ਕੀ ਆ?
ਇਹ ਮੌਸਮ ਨੂੰ ਵੇਖਦੇ ਆ, ਮੌਸਮ ਦੇ 15 ਮਹੀਨਿਆਂ ਤੋਂ ਲਗਾਤਾਰ ਬਾਰਿਸ਼ ਹੋ ਰਹੀ, ਮੱਛਰ ਬਹੁਤ ਪਿੰਡ ਵਿੱਚ ਹੋ ਗਿਆ ਤੇ ਬਿਮਾਰੀਆਂ ਫੈਲਣ ਦਾ ਡਰ ਹੈ। ਅਸੀਂ ਮੱਛਰ ਦਾ ਕਰਕੇ ਇਹ ਗੱਡੀ ਮੰਗਵਾਈ ਆ। ਸਪਰੇਅ ਪਿੰਡ ਵਿੱਚ ਸਾਰੇ ਗਲੀਆਂ ਮੁਹੱਲੇ 'ਚ, ਐਸਸੀ ਮੁਹੱਲੇ, ਸਾਰੇ ਖੱਤਰੀਆਂ ਮੁਹੱਲੇ, ਜਿੰਨੇ ਡੇਰੇ ਆ ਸਾਰਿਆਂ ਵਿੱਚ ਕਰਕੇ ਜੋ ਮੱਛਰ ਲੋਕਾਂ ਨੂੰ ਬਿਮਾਰ ਨਾ ਕਰੇ, ਮੱਛਰ ਇਸ ਵਿੱਚ ਖਤਮ ਹੋ ਜਾਵੇ।
ਇਹ ਜਿਹੜੀ ਗੱਡੀ ਆ, ਕਿੰਨੇ ਦਿਨ ਤਲਵੰਡੀ ਚੌਧਰੀਆਂ ਵਿੱਚ ਰਹੇਗੀ?
ਇਹ ਅੱਜ ਤੇ 4 ਵਜੇ ਤੱਕ, ਰਾਤ 9-10 ਵਜੇ ਸਾਰੇ ਪਿੰਡ 'ਚ ਕਰੂਗੀ। ਜੇ ਤੇ ਰਹਿ ਗਿਆ, ਕੱਲ੍ਹ ਨੂੰ ਫੇਰ ਇਹ ਗੱਡੀ ਆਊਗੀ।
ਇਸ ਤੋਂ ਇਲਾਵਾ ਹੋਰ ਪਿੰਡ ਦੇ ਵਿੱਚ ਕਿਹੜੇ ਕੰਮ ਕਰ ਰਹੇ ਹੋ ਤੁਸੀਂ?
ਅਸੀਂ ਹੋਰ ਸਭ ਤੋਂ ਪਹਿਲਾਂ ਪਾਣੀ ਦਾ ਜਿਹੜਾ ਨਿਕਾਸੀ ਦਾ ਜਿਹੜਾ ਪ੍ਰਬੰਧ ਉਹ ਕਰ ਰਹੇ ਹਾਂ ਪੂਰੇ ਜ਼ੋਰਾਂ ਤੇ। ਸਾਨੂੰ ਇਹ 5 ਕੁ ਮਹੀਨੇ ਮਿਲੇ ਆ, ਅਸੀਂ ਉਹਦੇ ਵਿੱਚ ਡੌਲਿਆਂ ਰੋਡ ਤੇ ਪਾਈਪਲਾਈਨ ਪਾਈ ਆ, ਨੂਰਪੁਰ ਰੋਡ ਤੇ ਪਾਈਪਲਾਈਨ ਪਾਈ ਆ ਤੇ ਚਾਰ ਸੋਲਰ ਮੋਟਰਾਂ ਲਾ ਕੇ ਉਹ ਕੰਮ ਸ਼ੁਰੂ ਕੀਤਾ। ਇੱਕ ਐਸਸੀ ਮੁਹੱਲੇ ਦੀ ਬਾਈਪਾਸ ਫਿਰਨੀ ਜਿਹੜੀ ਆ ਉਹ ਵੀ ਕੱਢੀ ਆ, ਉਹਦਾ ਹਜੇ ਬਾਰਿਸ਼ ਸ਼ੁਰੂ ਹੋਣ ਕਰਕੇ ਕੰਮ ਅਧੂਰਾ ਰਹਿ ਗਿਆ ਵਾ ਤੇ ਉਹ ਵੀ ਜਲਦ ਬਾਰਿਸ਼ਾਂ ਖਤਮ ਹੁੰਦੀਆਂ ਤਾਂ ਉਹ ਵੀ ਜਲਦ ਪੂਰਾ ਕੀਤਾ ਜਾਊਗਾ। ਉਸ ਤੋਂ ਬਾਅਦ ਚ ਉਧਰ ਛੱਪੜ ਥਾਪਰ ਮਾਡਲ ਛੱਪੜ ਨੂੰ ਜਲਦੀ ਤੋਂ ਜਲਦੀ ਬਾਰਿਸ਼ ਆਉਣ ਤੋਂ ਬਾਅਦ ਸ਼ੁਰੂ ਕੀਤਾ ਜਾਊਗਾ ਤੇ ਉਹਦਾ ਕੰਮ ਵੀ ਮੁਕੰਮਲ ਕੀਤਾ ਜਾਊਗਾ।
ਇਸ ਤੋਂ ਇਲਾਵਾ ਹੋਰ ਵੀ ਕੋਈ ਹੈ ਵਿਕਾਸ ਕਾਰਜ ਦੇ ਕੰਮ ਜਿਹੜੇ ਹੁਣ ਤੁਹਾਡੀ ਟਰਮ ਵਿੱਚ ਸ਼ੁਰੂ ਹੋਏ ਆ?
ਸਾਡੀ ਸਭ ਤੋਂ ਪਹਿਲਾ ਕੰਮ ਤੇ ਸੁਖਦੇਵ ਲਾਲ ਸੁੱਖਾ ਸ਼ਾਹ ਜੀ, ਸਾਨੂੰ ਉਹਨਾਂ ਸ਼ਮਸ਼ਾਨ ਘਾਟ ਲਿਜਾਣ ਵਾਸਤੇ ਗੱਡੀ ਦਿੱਤੀ ਆ ਇੱਕ, 8 ਲੱਖ ਰੁਪਏ ਦੀ ਘੱਟੋ ਘੱਟ ਗੱਡੀ ਆ। ਉਹ ਬਹੁਤ ਮੁਸ਼ਕਲ ਆਉਂਦੀਆਂ, ਕਈ ਪਰਿਵਾਰਾਂ 'ਚ ਬੰਦੇ ਬਾਹਰ ਗਏ, NRI ਗਏ ਆ, ਤੇ ਉਹ ਸਾਡੇ ਪਿੰਡ ਨੂੰ ਸਹੂਲਤ ਉਹ ਵੀ ਦਿੱਤੀ ਗਈ ਆ।
ਇਸ ਤੋਂ ਇਲਾਵਾ ਹੋਰ?
ਉਸ ਤੋਂ ਬਾਅਦ 'ਚ ਸਾਡੇ 10 ਸਾਲ ਤੋਂ ਅੜਿਆ ਪਿਆ ਸੀ ਕੰਮ ਟਰਾਂਸਫਾਰਮਰ ਦਾ ਸ਼ਮਸ਼ਾਨ ਘਾਟ ਵਿੱਚ, ਉਹ ਟਰਾਂਸਫਾਰਮਰ ਲਾ ਕੇ ਮੀਟਰ ਲਵਾਇਆ ਗਿਆ। ਉੱਥੇ ਜਿਹੜੀ ਡੈੱਡ ਬੋਡੀ ਰੱਖਣ ਵਾਸਤੇ ਜਿਹੜੀ ਫਰਿੱਜ ਸੀ ਉਹ ਚਾਲੂ ਕੀਤੀ ਗਈ ਸੀ ਪਿਛਲੇ 15 ਦਿਨ ਪਹਿਲਾਂ। ਕੁਛ ਚੋਰਾਂ ਨੇ ਵਿੱਚੋਂ ਉਹਦੀ ਮੋਟਰ ਕੱਢੀ ਆ ਤੇ ਉਹਨੂੰ ਹੁਣ ਜਲਦੀ ਤੋਂ ਜਲਦੀ ਉਹਨੂੰ ਬਣਾ ਕੇ ਉਹ ਵੀ ਚਾਲੂ ਕਰ ਦਿੱਤੀ ਜਾਊਗੀ।
ਪਿੰਡ ਦੇ ਜਿਹੜਾ ਲੋਕਾਂ ਲਈ ਸਾਫ਼ ਪਾਣੀ ਦੇਣ ਵਾਸਤੇ ਪ੍ਰਬੰਧ ਕੀ ਹੈ ਜੀ?
ਅਸੀਂ ਜਿੰਨੇ ਵੀ ਲੋੜਵੰਦ ਜਿੰਨੇ ਸਾਡੇ ਕੋਲ ਆਏ ਆ, ਉਹਨਿਆਂ ਨੂੰ ਹੀ ਬੋਰ ਕਰਾ ਦਿੱਤੇ ਆ। ਜੇ ਹੋਰ ਵੀ ਕੋਈ ਮੇਰਾ ਭੈਣ ਭਰਾ ਕਹੂਗਾ ਸਾਨੂੰ ਪੀਣ ਵਾਲਾ ਪਾਣੀ ਨਹੀਂ ਮਿਲਦਾ, ਉਹਨੂੰ ਵੀ ਬੋਰ ਕਰਾ ਦਿੱਤਾ ਜਾਊਗਾ। ਪਿੰਡ ਵਿੱਚ 130 ਕੁਰਸੀਆਂ ਥਾਂ ਥਾਂ ਚੌਂਕਾਂ ਤੇ ਰੱਖੀਆਂ ਗਈਆਂ, ਜਿੱਥੇ ਬੱਚੇ ਬੱਸਾਂ ਤੇ ਚੜ੍ਹਦੇ ਸੀ, ਬੜੀ ਪ੍ਰੋਬਲਮ ਆਉਂਦੀ ਸੀ ਤੇ ਕਈ ਸਿਆਣੇ ਬੰਦੇ ਸੈਰ ਕਰਦੇ ਸੀ, ਉਹਨਾਂ ਨੂੰ ਬਹਿਣ ਲਈ ਜਗ੍ਹਾ ਨਹੀਂ ਲੱਭਦੀ ਸੀ। ਹਰ ਚੌਂਕ 'ਚ, ਹਰ ਮਹੱਲੇ ਵਿੱਚ ਉਹ ਜਿਹੜੀਆਂ ਕੁਰਸੀਆਂ ਵੀ ਰਖਵਾ ਦਿੱਤੀਆਂ ਗਈਆਂ ਵਾ।